ਉਹ ਪੁੱਤ, ਉਹ ਤੇਰੇ ਝਿੰਮੇ ਤਾਏ ਦਾ ਫੋਨ ਆਉਣ ਡਿਆ ਵਾ, ਮੈਂ ਜਰਾ ਉਹਦੀ ਗੱਲ ਸੁਣਾ ਵਾ।
ਸਿੱਧਾ ਕਹਿ, ਸ਼ਰਾਬ ਪੀਣ ਜਾਣਾ ਵਾ, ਝਿੰਮਾ ਸੱਦਣ ਡਿਆ ਵਾ। ਨਾਲੇ ਸਾਡੇ ਕੋਲ ਨੀ ਰੋਜ਼ ਰੋਜ਼ ਚੁੱਕ ਕੇ ਲਿਆਂਦਾ ਜਾਂਦਾ। ਕਦੀ ਉਹ ਮੋੜ ਤੇ ਡਿੱਗਾ ਹੁੰਦਾ ਸ਼ਰਾਬ ਪੀ ਕੇ, ਕਦੀ ਉਹ ਮੋੜ ਤੇ ਡਿੱਗਾ ਹੁੰਦਾ ਵਾ।
ਓਏ ਅੱਜ ਨਹੀਂ ਮੈਂ ਸ਼ਰਾਬ ਪੀਣੀ ਭਰਾ, ਉਹ ਝਿੰਮੇ ਨੂੰ ਕੋਈ ਜ਼ਰੂਰੀ ਕੰਮ ਹੋਣਾ ਵਾ, ਉਹ ਤਾਂ ਸੱਦਣ ਡਿਆ ਵਾ।
ਝਿੰਮੇ ਦੀਆਂ ਕਰਤੂਤਾਂ ਕਰਕੇ ਉਹਦੀ ਬੁੱਢੀ ਨੇ ਉਹਦੇ ਨਾਲ ਸਾਲ ਨਹੀਂ ਕੱਢਿਆ। ਵੇਖੀ ਕਿਤੇ ਤੇਰੀ ਬੁੱਢੀ ਵੀ ਨਿਆਣਾ ਲੈ ਕੇ ਆਪਣੇ ਪੇਕੇ ਨਾ ਚਲ ਜੇ।
ਉਹ ਖਸਮਾ, ਨਹੀਂ ਜਾਂਦਾ ਝਿੰਮੇ ਵੱਲ। ਓਏ ਆ ਜਰਾ ਮੇਰਾ ਪਜਾਮਾ ਜਿਹਾ ਉਧੜਿਆ ਵਾ, ਮੈਂ ਸ਼ੀਲੋ ਭਾਬੀ ਕੋਲੋਂ ਜਰਾ ਟੰਕੇ ਲਵਾ ਲਿਆ ਵਾਂ।
ਮੈਨੂੰ ਪਤਾ ਜਿਹੜੇ ਤੂੰ ਟੰਕੇ ਲਵਾਉਣ ਜਾਣਾ ਵਾ ਸ਼ੀਲੋ ਭਾਬੀ ਕੋਲ, ਜਿੱਦਾਂ ਦੇ ਤੇਰੇ ਲੱਛਣ ਵਾ ਨਾ, ਟੰਕੇ ਤੇਰੇ ਪਜਾਮੇ ਨੂੰ ਨਹੀਂ, ਟੰਕੇ ਤੇਰੇ ਲੱਗਦਾ ਸਿਰ 'ਚ ਲੱਗ ਜਾਣੇ ਆ।